ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਇਹ ਜੀ ਮੈਨੂੰ ਪਹਾੜੀ ਏਰੀਏ 'ਚ ਲਿਆਏ, ਹਜੇ ਤੱਕ ਨਹੀਂ ਦੱਸਦੇ ਵੀ ਜਾਣਾ ਕਿੱਥੇ ਨੂੰ ਆ। ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਭਾਂਬਰੀ ਨੂੰ ਲੈ ਚੱਲੋ। ਮਿਲੋ ਜੀ ਸਰਦਾਰ ਜੀ ਨੂੰ। ਮੇਰੇ ਤਾਂ ਨਾ ਕੰਨ ਵੀ ਬੋਲੇ ਹੋ ਗਏ, ਤੁਹਾਨੂੰ ਪਤਾ ਮੈਨੂੰ ਘਬਰਾਹਟ ਹੋਣ ਲੱਗ ਗਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣ ਮੈਂ ਕਿਆ ਦੱਸ ਸਕਦਾ ਵੀ ਮੈਂ ਚੱਲਿਆ ਵਾ ਕਿੱਥੇ ਨੂੰ, ਮੈਂ ਚੱਲਿਆ ਸ਼ਿਮਲੇ।
ਸ਼ਿਮਲੇ ਨੂੰ ਚੱਲੇ ਹੋ ਜੀ, ਕੱਪੜੇ ਤਾਂ ਚੱਕੇ ਨੀ ਮੋਟੇ।
ਅਜੇ ਸ਼ਿਮਲੇ ਕੱਪੜੇ ਕੁੱਪੜਿਆਂ ਨੂੰ ਇਹਦੀ ਵਾਰ ਅਜੇ ਗੱਡੀ ਚੱਲੀ ਜੀ ਪਹਾੜਾਂ 'ਚ, 3 ਕਿਲੋਮੀਟਰ ਅਜੇ ਸਾਨੂੰ ਐਂਟਰੀ ਕਰਨ ਨੂੰ ਹੋਇਆ ਨਹੀਂ ਹਿਮਾਚਲ 'ਚ। ਤੇ ਇਹ ਲੱਗੀ ਜੀ ਹੁਣੇ ਤੂੰ ਪੈ ਜੀ ਕਰਨ, ਸ਼ਿਮਲਾ ਕਦ ਆਉਣਾ?
ਮੈਨੂੰ ਘਬਰਾਹਟ ਹੋਈ ਪਈ ਆ, ਤੁਹਾਨੂੰ ਪਤਾ ਪਹਾੜੀ ਏਰੀਏ 'ਚ ਆ ਕੇ। ਮੈਂ ਨਹੀਂ ਯਾਰ ਜਾਣਾ ਸ਼ਿਮਲੇ ਨੂੰ, ਤੁਸੀਂ ਭਾਂਬਰੀ ਨੂੰ ਚੱਲੋ।
ਉਹ ਤਾਂ ਸੜਕ ਬਹੁਤ ਟੁੱਟੀ ਹੋਈ ਆ।
ਉਹ ਤਾਂ ਹੈ ਹੀ। ਇੱਧਰ ਰੀਤ ਨੇ ਜੀ ਆਪਣਾ ਰੌਲਾ ਪਾਇਆ ਹੋਇਆ।
ਰੀਤ ਨੇ ਤਾਂ ਪਾਣੀ ਪਾਉਣਾ ਪਹਿਲਾਂ ਰੌਲਾ।
ਰੀਤ ਵੀ ਕਹਿੰਦੀ ਆ ਵੀ ਕਿੱਥੇ ਆ ਗਏ ਆਪਾਂ। ਰੀਤ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਪੁੱਤ ਸਾਰਿਆਂ ਨੂੰ।
ਪਹਿਲਾਂ ਸਤਿ ਸ੍ਰੀ ਅਕਾਲ, ਪਹਿਲਾਂ ਸਤਿ ਸ੍ਰੀ ਅਕਾਲ। ਮੈਂ ਗੋਦੀ ਗੋਦੀ 'ਚ ਨਹੀਂ ਬਿਠਾਉਣੀ, ਮੈਂ ਗੱਡੀ ਚਲਾਉਂਗਾ ਕਿ ਤੈਨੂੰ ਬਿਠਾਉਂਗਾ ਗੋਦੀ 'ਚ?
ਪਹਾੜੀ ਏਰੀਆ ਨਾ ਜਾਣਾ ਕਿੱਥੇ ਆ, ਐ ਤਾਂ ਦੱਸੋ। ਪਹਾੜੀ ਏਰੀਆ 'ਚ ਆ ਗਏ, ਘਬਰਾਹਟ ਹੋਈ ਪਈ ਆ। ਹਾਂਜੀ, ਹਾਂਜੀ ਬੂਬੂ। ਇੱਧਰ ਰੀਤ ਦੇਖੋ ਜੀ ਕਿੰਨੀ ਖੁਸ਼ ਆ।
ਮੰਮੀ ਉਹਦੀ ਤੰਗ ਆ।
ਮੰਮੀ ਨੂੰ ਘਬਰਾਹਟ ਹੋਈ ਪਈ ਆ ਜੀ।
ਪਹਾੜੀ ਏਰੀਆ 'ਚ ਘਬਰਾਹਟ ਹੋਣ ਲੱਗ ਗਈ ਆ। ਅੱਛਾ, ਕੋਈ ਨਹੀਂ, ਮੁੜ ਜਾਣਾ ਆਪਾਂ ਨੇ।
ਅੱਛਾ ਜੀ।
ਦੇਖੀ ਜਾਂਦੀ ਵੀ ਕਿੱਧਰ ਕਿੱਧਰ ਘੁੰਮ ਕੇ ਗੱਡੀ ਪਹੁੰਚਦੀ ਆ। ਹੁਣ ਸ਼ਿਮਲੇ ਜਾਣਾ ਕੈਂਸਲ।
ਸ਼ਿਮਲੇ ਜਾਣਾ ਕੈਂਸਲ, ਸੱਚੀ ਗੱਲ ਹੈ ਜੀ।
ਸ਼ਿਮਲੇ ਜਾਣਾ ਕੈਂਸਲ ਜੀ ਹੁਣ।
ਅੱਛਾ ਜੀ।
ਹਾਂ।
ਠੀਕ ਹੈ।
ਹੁਣ ਮੁੱਛਾਂ ਨੂੰ ਦੇ ਲਿਆ ਵੱਟ।
ਅੱਜ ਜਾਣਾ ਕਿੱਥੇ ਜੱਟ ਨੇ? ਮੈਨੂੰ ਲੱਗਦਾ ਸਹੁਰੇ ਨੂੰ ਚੱਲੇ ਆ ਪਰ।
ਸਹੁਰਿਆਂ ਨੂੰ ਇੱਧਰ ਨੂੰ ਤੇਰੇ ਸਹੁਰੇ ਹੈਗੇ, ਤੈਨੂੰ ਪਤਾ ਵੀ ਇੱਧਰ?
ਮੇਰੇ ਤਾਂ ਸਹੁਰੇ ਪਿੱਛੇ ਰਹਿ ਗਏ, ਤੁਹਾਡੇ ਸਹੁਰੇ?
ਮੇਰੇ ਸਹੁਰੇ ਨਹੀਂ, ਮੈਂ ਜੇ ਆਪਣੇ ਸਹੁਰੇ ਨੂੰ ਜਾਣਾ ਤਾਂ ਇਹ ਰਸਤਾ ਸਹੁਰੇ ਨੂੰ ਜਾਂਦਾ ਮੇਰੇ?
ਨਹੀਂ ਨਹੀਂ, ਮੁੱਛਾਂ ਨੂੰ ਵੱਟ ਕਾਹਤੇ ਦਿੱਤਾ ਤਾ?
ਨਾ, ਜੇ ਸਹੁਰੇ ਨੂੰ ਜਾਂਦਾ ਤਾਂ ਮੁੱਛਾਂ ਨੂੰ ਵੱਟ ਦਿੰਦੇ।
ਜਵਾਈ ਦੇਣ ਲੱਗ ਜਾਂਦੇ ਹੁੰਦੇ ਆ।
ਬਾਤ।
ਹਾਂਜੀ।
ਮੈਂ ਉਹ ਜਵਾਈਆਂ ਚੋਂ ਹੈ ਹੀ ਨਹੀਂ।
ਉਹ ਤਾਂ ਹੈ, ਉਹ ਤਾਂ ਸਾਰੇ ਕਹਿੰਦੇ ਆ।
ਗੱਲ ਬੋਲੀ ਦੀ ਆ, ਜਿਹੇ ਜੀ ਬੰਦੇ ਦੀ ਇਮੇਜ ਆ, ਗੱਲ ਉਹੋ ਜੀ ਕਰੀ ਦੀ ਹੁੰਦੀ ਆ।
ਹਾਂਜੀ ਹਾਂ, ਇਹ ਤਾਂ ਹੈ। ਉਧਰ ਰੀਤ ਨੂੰ ਦਿਖਾਵਾਂ ਜੀ ਤੁਹਾਨੂੰ ਮੈਂ। ਰੀਤ, ਸਤਿ ਸ਼੍ਰੀ ਅਕਾਲ ਬੁਲਾ ਦੋ ਪੁੱਤ। ਆਏ ਮੈਂ ਉਗੂ ਫੋਨ ਕਹਿੰਦੀ ਜੀ।
ਫੋਨ ਉਹ ਸਾਹਮਣੇ ਦੇਖ, ਕਿਆ ਵਧੀਆ ਦ੍ਰਿਸ਼ ਦਿਖਦਾ।
ਹਾਂਜੀ।
ਦੇਖ ਤਾਂ ਦਿਖਦੀਆਂ ਫੈਕਟਰੀਆਂ ਫੈਕਟਰੀਆਂ ਪਰ।
ਹਾਂਜੀ ਹਾਂ, ਗਾਹਾਂ ਜਾ ਕੇ ਹੋਰ ਕਲੀਅਰ ਦਿਖਣਗੀਆਂ ਆਪਾਂ ਨੂੰ।
ਜੰਗਲੇ ਦਿਖਾਈ ਜਾਂਦੀ ਹੈ, ਜਿਹੜਾ ਕੁਝ ਦਿਖਾਉਣਾ।
ਨਹੀਂ, ਹੁਣ ਉਹ ਚੀਜ਼ ਗਾਹਾਂ ਜਾ ਕੇ ਦਿਖੂਗੀ।
ਫੇਰ ਤੂੰ ਉਧਰ ਫੋਕਸ ਕਰੂੰਗੀ, ਤੈਨੂੰ ਤਾਂ ਦਿਖੂਗਾ ਕੁਛ।
ਫੋਕਸ ਕੀਤਾ, ਮੈਨੂੰ ਥੋੜਾ ਜਿਹਾ ਦਿਖਿਆ, ਜਾਣੀ ਕਿ ਧੁੰਦਲਾ ਜਿਹਾ।
ਤੈਨੂੰ ਦਿਖਿਆ ਉੱਥੇ ਸਵਾਹ।
ਮੈਂ ਫੋਨ ਦੇ ਵਿੱਚ ਦੇਖ ਰਹੀ ਹਾਂ ਤਾਂ ਮੈਨੂੰ ਫੋਨ ਦੇ ਹੁਣ ਦਿਖੂਗਾ ਜੀ।
ਇਹ ਹਜੇ ਵੀ ਇਹ ਹੁੰਦੀ ਆ।
ਆ ਗਿਆ ਜੀ, ਦੇਖੋ, ਦਿਖ ਰਿਹਾ, ਦੇਖੋ।
ਮੈਨੂੰ ਕਿਆ ਦਿਖਾਉਣਾ ਬਸ।
ਅੱਛਾ ਜੀ, ਇਸ ਵਾਰ ਕੈਮਰਾਮੈਨ ਮੈਂ ਆ ਜੀ। ਜੇ ਕੋਈ ਗਲਤੀ ਮਲਤੀ ਹੋ ਗਈ ਤਾਂ ਮਾਫ ਕਰਿਓ ਵੀਡੀਓ 'ਚ।
ਲੋ ਜੀ, ਵਾਪਸ welcome ਹੋ ਗਿਆ ਜੀ ਪੰਜਾਬ ਦੇ ਵਿੱਚ। ਸੰਦੀਪ ਨਹੀਂ ਮੰਨੀ। ਬਾਕੀ ਹੁਣ ਮੈਂ ਗੱਡੀ ਚਲਾਵਾਂ, ਹਨੇਰਾ ਬਹੁਤ ਆ।
ਹਾਂਜੀ।
ਰਾਤ ਦੇ ਵੱਜ ਚੁੱਕੇ ਆ ਜੀ 6:45। ਟ੍ਰੈਫਿਕ ਵਿੱਚ ਜਿਹੜੀ ਇਹ ਚਿੱਟੀ ਲਾਈਟ ਆ ਜੀ, ਇਹ ਤਾਂ ਕੁਛ ਦਿਖਣੇ ਨਹੀਂ ਦਿੰਦੀ, ਬਹੁਤ ਗਲਤ ਲਾਈਟਾਂ ਇਹ।
ਹਾਂਜੀ।
ਇਹ ਅੱਖਾਂ ਦੀ ਨਿਗਾਹ ਫੁੱਲਣ ਲਾ ਦਿੰਦੀ ਇੱਕ ਵਾਰ ਤਾਂ।
ਸਹੀ ਗੱਲ ਆ।
ਟ੍ਰੈਫਿਕ ਬਹੁਤ ਜ਼ਿਆਦਾ ਇਸ ਟਾਈਮ। ਇਹ ਮੰਨਿਓ ਨਹੀਂ ਹੈਗੀ ਵਾਪਸ, ਕਹਿੰਦੀ ਵਾਪਸ ਚਲੋ, ਵੀ ਮੇਰੇ ਤੇ ਨਹੀਂ ਇੰਨਾ ਸਫ਼ਰ ਹੋਣਾ ਹੈਗਾ ਹਿਮਾਚਲ ਦੇ ਵਿੱਚ।
ਨਹੀਂ ਹੁੰਦਾ ਤਾਂ ਸੱਚੀ ਘਬਰਾਹਟ ਜ਼ਿਆਦਾ ਹੋ ਰਹੀ ਸੀ ਜੀ।
ਐਜ਼ your ਵਿਸ਼, ਮੇਰਾ ਤਾਂ ਬਚਿਆ ਹੀ ਹੈ ਰੁਪਏ, ਮੇਰੇ ਰੁਪਏ ਬਚ।
ਮੈਂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ।
ਅਸੀਂ ਜਾਊਂਗੇ ਜੀ ਹੁਣ ਭਾਂਬਰੀ ਨੂੰ, ਰੀਤ ਦੇ ਨਾਨਕੇ।
ਵਾਹਿਗੁਰੂ ਵਾਹਿਗੁਰੂ। ਠੀਕ ਹੈ ਜੀ, ਮੈਂ ਚਲਾ ਲਵਾਂ ਗੱਡੀ। ਹਾਂ, ਕਿਆ ਹੋ ਗਿਆ?
ਵਾਹਿਗੁਰੂ।
ਅੱਛਾ, ਵਾਹਿਗੁਰੂ। ਹਨੇਰਾ ਹੋ ਗਿਆ ਜੀ ਪੂਰਾ। ਠੀਕ ਹੈ ਜੀ।
ਤੁਸੀਂ ਹੁਣ ਗੱਡੀ ਧਿਆਨ ਨਾਲ ਚਲਾਓ ਸਰਦਾਰ ਜੀ।
ਭੁੱਖ ਲੱਗੇਗੀ ਜੀ ਰਸਤੇ 'ਚ ਆਉਂਦੇ ਆਉਂਦੇ, ਤੇ ਬ੍ਰੇਕ ਵੱਜ ਗਈ। ਟਾਈਮ ਹੋ ਗਿਆ ਜੀ 9 ਵੱਜਣ ਵਾਲਾ ਜੀ,
ਓਹੋ, ਮੈਂ ਤਾਂ ਦੇਖਿਆ ਹੀ ਨਹੀਂ, ਗੱਡੀ 'ਚ ਹੀ ਧਿਆਨ ਰਹਿ ਗਿਆ ਮੇਰਾ।
9 ਵੱਜਣ ਵਾਲੇ ਆ। ਚੱਲਦੇ ਚੱਲਦੇ ਥੱਕ ਗਏ। ਇੱਧਰ ਰੀਤ ਲੱਗੀ ਵੀ ਜੀ ਸਲਾਦ ਖਾਣ। ਓਏ, ਕਾ ਖਾਂਦਾ ਪੁੱਤ?
ਰੀਤ ਨੇ ਸਲਿਮ ਹੋਣਾ ਨਾ, ਤਾਂ ਕਰਕੇ ਸਲਾਦ ਖਾਂਦੀ।
ਕੋਈ ਨਹੀਂ, ਤਾਂ ਟਾਈਮ ਦੱਸੂ ਵੀ ਸਾਡੇ ਵਰਗੀ ਹੈਲਥੀ ਹੁੰਦੀ ਹੈ ਕਿ ਸਲਿਮ ਹੁੰਦੀ ਹੈ। ਹੁਣ ਛਕ ਲਈਏ ਜੀ ਪ੍ਰਸ਼ਾਦਾ, ਤੇ ਉਧਰ ਰੀਤ ਨੇ ਮਿਲਕ ਸ਼ੇਕ ਜਿਹਾ ਲੈ ਲਿਆ ਜੀ ਜਿੱਦ ਕਰਕੇ, ਕਹਿੰਦੀ ਮੈਂ ਜੂਸ ਲੈਣਾ। ਖੜ ਜਾ ਫਿਰ, ਕਾਈ ਕਰ ਦੇਣੀ ਸਾਲੇ ਕਾਕੇ ਦੀ। ਲੈ। ਚਲੋ ਛਕ ਲਈਏ ਜੀ ਪ੍ਰਸ਼ਾਦਾ ਹੁਣ। ਆ ਜਾਓ ਤੁਸੀਂ ਵੀ ਛਕੋ। ਹਾਂ ਪੁੱਤ, ਆ ਵੀ ਨਾ,
ਲਵਾ
ਇਹ ਵੀ ਨਾ।
ਸਪਨਾ ਨਾ ਦਿਓ।
ਪਹਿਲਾਂ ਪੁੱਤ ਰੋਟੀ ਖਾ ਲਾ, ਫੇਰ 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 ਦੇਖ ਗੰਦਾ ਉਹਨੇ ਉਹ ਕੱਢਤਾ ਉਹਨੂੰ ਉਹਦੇ ਲੈ। ਹਾਂ,
ਆਹ ਦਿਓ ਮੈਨੂੰ ਚਮਚ ਨਾਲ।
ਆ ਲੈ ਫੜ।
ਰੀਤ ਰਾਇਤਾ ਖਾ ਲਾ।
ਠੀਕ ਹੈ ਜੀ, ਛਕ ਲਈਏ ਪ੍ਰਸ਼ਾਦਾ। ਛਕ ਲਿਆ ਜੀ ਲੰਗਰ, ਆਨੰਦ ਆ ਗਿਆ। ਭੁੱਖ ਵਾਕਈ ਲੱਗੀ ਹੋਈ ਸੀ।
ਲੱਗੀ ਹੋਈ ਸੀ ਅੱਜ,
ਤੂੰ ਸਵੇਰ ਦਾ ਪ੍ਰਸ਼ਾਦਾ ਛਕਿਆ ਹੋਇਆ ਤਾਂ ਇੱਦਾਂ ਹੀ ਨਿਕਲਿਆ। ਤੇ ਹੁਣ ਟਾਈਮ ਵੱਜ ਗਿਆ ਜੀ 9:30 ਤਾਂ ਤਕਰੀਬਨ ਹੋਏ ਗਏ ਹੋਣੇ।
ਕਿਉਂਕਿ ਆਪਾਂ 9 ਵਜੇ ਆਏ ਸੀਗੇ, 9:30 ਤਾਂ ਹੋਏਗੀ ਹੁਣੇ ਤੁਹਾਡੇ ਸਾਹਮਣੇ।
ਹਾਏ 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 ਹਾਏ, ਕਾਕੇ ਨੇ ਵੀ ਚੀਜ਼ੀ ਲੈ ਲਈ। ਕਾਏ ਕਿਆ ਟੋਵੀ ਹੈ? ਤੂੰ ਇਲਤਾ ਕਰਿਆ ਘੱਟ ਕਰਿਆ ਕਰ।
Thank you ਕਰ ਦੋ।
ਕਿਹਦਾ thank you ਕਰਨਾ? ਡੈਡੀ ਦਾ?
ਹਾਂਜੀ।
ਹਾਂਜੀ। ਤੇ ਹੁਣ ਹਨੇਰਾ ਹੋ ਜਾਣਾ ਜੀ ਸਾਨੂੰ ਘਰ ਪਹੁੰਚਦੇ ਨੂੰ। ਮਿਲਾਂਗੇ ਸਵੇਰ ਟਾਈਮੇ।
ਪੂਰੀ ਜੱਦੋ ਜਹਿਦ ਕਰਦੇ ਕਰਾਉਂਦੇ ਜੀ ਰਾਤ ਵਾਪਸ ਭਾਂਬਰੀ ਪਹੁੰਚ ਗਏ। ਤੇ ਇੱਥੇ ਜੀ ਹਜੇ ਠੰਡ ਹੈਗੀ ਹੈ ਇਸ ਵਾਰ, ਸਾਡੇ ਕੀ ਨਹੀਂ ਠੰਡ ਐਡਵਾਂਸ ਚੱਲ ਗਈ। ਤੇ ਉਰੇ ਤਾਂ ਸਵੇਰ ਦੀ ਧੁੰਦ ਪਈ ਵੀ ਹੈ ਜੀ। ਤਕਰੀਬਨ ਵੱਜ ਗਏ 9, 9:30, 10 ਦਾ 10 ਵਜੇ ਦਾ ਟਾਈਮ ਹੋ ਗਿਆ। ਤੇ ਹੁਣ ਕਰਦੇ ਆ ਉਧਰ ਗੱਲਬਾਤ, ਉਹ ਤਾਂ ਬਿਜੀ ਹੋਏ ਵੇ ਜੀ ਸਾਰੇ ਦੁੱਖ ਸੁੱਖ। ਲੋ ਜੀ, ਮਿਲੋ ਡੈਡੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਲੋ ਇੱਧਰ ਸੁਰਿੰਦਰ ਨੂੰ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ।
ਤੇ ਡੈਡੀ ਭਾਈ, ਇੱਥੇ ਠੰਡ ਹੈ ਨਾ ਜਿਹੜੀ ਜਾਣ ਦਾ ਨਾਂ ਨਹੀਂ ਲੈਂਦੀ। ਸਾਡੇ ਕੀ ਤਾਂ ਸੂਰਜ ਚਮਕਦਾ ਜੀ ਐਨ ਟਣਾ ਟਣਾ।
ਹਾਂ।
ਹਾਂ, ਸਵੇਰੇ ਸਾਜਰੇ ਹੀ ਸੂਰਜ ਦੀ ਕਿਰਨਾਂ ਸਾਡੇ ਕਮਰੇ 'ਚ ਪੈਂਦੀਆਂ ਉੱਠਦੀ ਸਾਰੇ। ਹਾਂ, ਤੇ ਸਾਰੀ ਦਿਹਾੜੀ ਸੂਰਜ। ਹੁਣ ਕੱਲ ਦੋ ਤਿੰਨ ਦਿਨ ਹੋ ਗਏ ਦੱਖਣ ਚੱਲਦੇ ਨੂੰ, ਅੱਜ ਉਰੇ ਤਾਂ ਦੱਖਣ ਚੱਲਦਾ ਨਹੀਂ ਹੈਗਾ, ਅੱਜ ਤਾਂ ਮੌਸਮ ਠੀਕ ਹੈ ਨਾ।
ਉਰੇ ਨਹੀਂ ਦੱਖਣ ਚੱਲਦਾ, ਆਪਣੇ ਤਾਂ ਸਾਡੇ ਤਾਂ ਹਵਾ ਹੀ ਬਹੁਤ ਚੱਲਦੀ।
ਇਹ ਕੱਲ ਥੋੜੀ ਜਾਂਦੀ ਯਾਰ, ਪਰਸੋਂ।
ਅੱਛਾ, ਫਿਰ ਤਾਂ ਠੀਕ ਆ, ਮੈਂ ਨਜ਼ਰ ਨਾ ਲਾਦਾ।
ਹਾਂ, ਅੱਜ ਹੀ ਨਹੀਂ, ਅੱਜ ਅਸੀਂ ਹੈ, ਪਰਸੋਂ ਦੇ ਪਰਸੋਂ ਪਤਾ ਅੱਖਾਂ ਅੰਨ੍ਹੀਆਂ ਕਰਤੀਆਂ। ਕੱਲ ਘਟ ਗਈ ਥੋੜੀ ਜੀ।
ਦੇਖ ਲਓ, ਤੇਰੇ ਜਵਾਈ ਨੇ ਨਾ ਮੇਰੀ ਵਿਸ਼ ਪੂਰੀ ਕਰਤੀ।
ਹਾਂ।
ਮੈਂ ਕਿਹਾ ਮੈਂ ਭਾਂਬਰੀ ਰਹਿਣ ਜਾਣਾ ਹੁਣ। ਮੈਂ ਰਹਿ ਹੀ ਜਾਣਾ ਹੁਣ ਉਰੇ।
ਹਾਂ।
ਟਾਈਮ ਮੈਂ ਦੱਸੂ ਇਹਦਾ ਡੈਡੀ, ਮੈਂ ਤਾਂ ਦੇਖਿਆ ਇਹਨੂੰ, ਮੈਂ ਤਾਂ ਇਹਨੂੰ ਲੈ ਕੇ ਚੱਲਿਆ ਤਾਂ ਸ਼ਿਮਲੇ ਨੂੰ।
ਹਾਂ।
ਹਾਂ, ਇਹਨੇ ਰਸਤੇ 'ਤੇ ਜਾਂ ਪਹਾੜਾਂ 'ਚ 4 ਕਿਲੋਮੀਟਰ ਗੱਡੀ ਚੱਲੀ।
ਹਾਂ।
ਇਹਦਾ ਸਿਰ ਜਾ ਫੜ ਕੇ ਬਹਿ ਗਈ।
ਮੈਨੂੰ ਡੈਡੀ ਚੱਕਰ ਕੁਛ ਉਲਟੀ ਲੱਗੇ। ਮੈਂ ਕਿਹਾ ਭਾਈ ਮੈਂ ਨਹੀਂ ਜਾਣਾ ਸ਼ਿਮਲੇ ਸੁਮਲੇ, ਤੂੰ ਤਾਂ ਮੇਰੇ ਬਾਪ ਕੋਲ ਲੈ ਜਾ।
ਸ਼ਿਮਲਾ?
ਹਾਂ, ਮੇਰੇ ਬਾਪ ਕੋਲ ਸ਼ਿਮਲਾ।
ਸ਼ਿਮਲੇ ਕਿਆ ਪਹਾੜੀ ਹੈ ਇਹ, ਜਿੱਥੇ ਪਹਾੜੀ ਉੱਥੇ ਘੁੰਮ ਗਏ, ਇੱਥੇ ਘੁੰਮ ਗਏ, ਇੱਕੋ ਗੱਲ ਹੈ।
ਹੋਰ ਦੇਖ ਲਾ ਵੀ ਉਰੀ ਘੁੰਮ ਲਾ।
ਹਾਂ।
ਹੋਰ ਕਿਆ ਸ਼ਿਮਲੇ? ਮੈਂ ਗਿਆ ਸ਼ਿਮਲੇ, ਕੁਛ ਨਹੀਂ ਹੈਗਾ।
ਆ ਡੈਡੀ ਆਇਆ।
ਹੋਰ ਦੀਦੀ, ਲੱਤ ਠੀਕ ਹੈ ਤੇਰੀ?
ਲੱਤ 'ਚ ਮੇਰੇ ਦਰਦ ਹੋ ਹੀ ਜਾਂਦਾ ਬਾਅਦ 'ਚ। ਆ ਦੋ ਕੁ ਦਿਨ ਤਾਂ ਰੁਕਿਆ ਰਿਹਾ, ਅੱਜ ਸਵੇਰ ਦਾ ਫੇਰ ਬਹੁਤ ਹੁੰਦਾ।
ਦਵਾਈ ਖਾਈ ਜਾਓ ਟਾਈਮ ਨਾਲ।
ਦਵਾਈ ਤਾਂ ਖਾਣੀ ਹੈ ਟਾਈਮ ਨਾਲ, ਇਹਨੇ ਐਕਸਰਸਾਈਜ਼ ਵੀ ਦੱਸੀ ਆ।
ਉਸ ਧੁੱਪਾਂ ਨਾਲ ਵੀ ਫਰਕ ਪੈ ਜਾਣਾ।
ਆ ਜਾ ਮੇਰੀ ਗੋਦੀ ਚ ਆ ਜਾ। ਪਾਪਾ, ਨਾਨੇ ਦਾ ਫੋਨ ਲੈ ਲੈ, ਨਾਨੇ ਦਾ ਫੋਨ ਲੈ ਲੈ, ਨਾਨੇ ਦਾ ਫੋਨ ਦੋ, ਫੋਟੋ ਖਿੱਚਣੀ ਹੈ ਨਾਨੇ ਦੀ। ਚਲੋ, ਨਾਨੇ ਦੀ ਫੋਟੋ ਚ ਫੋਨ ਖਿੱਚ ਦੋ ਫੋਟੋ, ਇੱਕ ਫੋਟੋ।
ਭਾਜੀ, ਰਾਤ ਬੜੀ ਸਾਜਰੇ ਆ ਗਏ।
ਸਾਜਰੇ 10 ਵੱਜ ਗਏ ਸਾਨੂੰ ਪਹੁੰਚਦੇ।
ਤਾਂ ਹੀ ਤਾਂ ਫਿਰ ਅਸੀਂ ਕਿਹਾ ਵੀ ਮੈਂ ਆਪਣੀ ਭਰਜਾਈ ਨੂੰ ਖੇਚਲਾ ਕਾਹਤੇ ਕਰੀਏ, ਰੋਟੀ ਖਾ ਦਿੰਦੇ ਆ।
10 ਵੱਜ ਗਏ ਪਹੁੰਚਦੇ ਨੂੰ ਇਹਦਾ।
ਕੁਛ ਇਹਨਾਂ ਨੂੰ ਪਤਾ ਵੀ ਨਹੀਂ ਸੀ ਅਸੀਂ ਆਉਣਾ।
ਨਾ, ਮੈਨੂੰ ਨਹੀਂ ਤਾਂ ਪਤਾ ਸੱਚੀ, ਮੈਨੂੰ ਬਾਅਦ ਚ ਪਤਾ ਲੱਗਿਆ।
ਮੈਨੂੰ ਤਾਂ ਸੁੱਖੋ ਕਹਿੰਦੀ ਵੀ ਉਹਨਾਂ ਨੇ ਨਾਨਕਿਆਂ ਜਾਣਾ।
ਹਾਂ, ਫੋਨ ਕਰਿਆ ਹੋਣਾ ਮੇਰੇ ਵਾਲੇ ਤੇ।
ਸ਼ਿਮਲੇ, ਸ਼ਿਮਲੇ ਜਾਣਾ।
ਹਾਂ।
ਵੀ ਨਾਨਕੇ ਰਹਿਣਗੇ ਰਾਤ, ਦੂਏ ਕੱਲ ਨੂੰ ਆਉਣਗੇ ਤੁਹਾਡੇ ਕੋਲ।
ਅੱਛਾ।
ਐਂ ਕਿਹਾ ਤਾ ਮੈਂ।
ਆ ਨਹੀਂ, ਉਹ ਨਾਨਕੇ ਰੀਤ ਦੇ ਕਹਿਣਾ ਭੁੱਲ ਗਈ ਉਹ।
ਹਾਂ।
ਨਾਨਕੇ ਕਹਿ ਤਾਂ ਦਿੰਦਾ ਉਹਨੇ, ਰੀਤ ਦੇ ਕਹਿਣਾ ਭੁੱਲ ਗਈ ਨਾਨਕੇ।
ਉਹ ਵੀ ਉਹਨਾਂ ਨੂੰ ਵੀ ਨਾ ਪਤਾ ਨਹੀਂ ਸਾ ਪ੍ਰੋਪਰ।
ਅੱਛਾ।
ਮੈਂ ਦੱਸ ਕੇ ਨਹੀਂ ਤੁਰਿਆ ਅਸਲ 'ਚ ਡੈਡੀ ਵੀ ਮੈਂ ਜਾਣਾ ਕਿੱਥੇ ਆ।
ਮੈਨੂੰ ਕਰਿਆ ਫੋਨ ਡੈਡੀ ਘਰੋਂ, ਮੋਟਰ ਤੋਂ, ਜਿੱਥੇ ਕਿ ਅਸੀਂ ਸਾਡੇ ਕੰਮ ਚੱਲਦਾ।
ਹਾਂ। ਹਾਂ। ਹਾਂ।
ਸੰਦੀਪ ਤਿਆਰ ਹੋ ਜਾ, ਕੱਪੜੇ ਪੈਕ ਕਰ ਲਾ।
ਅੱਛਾ। ਅੱਛਾ।
ਮੈਂ ਕਿਹਾ ਵੀ ਕਿਤੇ ਖਾਸ ਜਗ੍ਹਾ ਲੈ ਕੇ ਜਾਣਾ ਹੋਣਾ ਹੈ।
ਅੱਛਾ।
ਵੀ ਚੱਲ ਠੀਕ ਹੈ, ਵੀ ਫਿਰ ਮੈਂ ਉਹ ਕਰ ਲੈਂਦੀ ਆ, ਕਾਲੇ ਰੰਗ ਦਾ ਸੂਟ ਪਾ ਲੈਂਦੀ ਆ। ਨਹੀਂ, ਮੈਂ ਤਾਂ ਕਿਹਾ, ਮੈਂ ਤਾਂ ਘਰੇ ਤਾਂ ਸੂਟ ਪਾ ਲੈਣਾ ਤਾਂ ਭਾਂਬਰੀ।
ਆ ਜਿਆਦੀ ਮਸਤੀ ਵੀ ਆ ਨਾਨਕੇ ਆ ਕੇ ਅੱਜ ਥੋੜੀ ਜੀ।
ਫੁੱਲ ਕੰਮ ਆਇਆ।
ਨਾਨਕੇ ਰਿਆਣਾ ਬਹੁਤ ਕੁਛ ਰਹਿੰਦਾ, ਤਾਂ ਹੀ ਤਾਂ ਤੁਹਾਨੂੰ ਅਸੀਂ ਕਿਹਾ ਵੀ ਸਾਨੂੰ 4 ਦਿਨ ਛੱਡ ਜਿਓ ਜੀ। ਰੀਤਾ, ਨਾਨੂ ਘਰੇ ਰਹਿਣਾ? ਹਾਂਜੀ। ਨਾ।
ਨਾ ਕਹਦੀ ਨਾ।
ਵਿਗੜੀ ਹੋਈ। ਅੱਛਾ, ਨਾਨੂ ਘਰੇ ਰਹਿਣਾ?
ਰਹਿਣਾ ਨੀ? ਰਹਿਣਾ ਨੀ ਇੱਥੇ?
ਰਹਿਣਾ?
ਰਹਿਣਾ?
ਹਾਂ, ਇਹ ਕਹਿੰਦੀ ਨਾ।
ਕਹਿੰਦੇ ਹੁਣ ਦਾਦੂ ਨਾਲ ਆੜੀ ਇਹਦੀ ਪੂਰੀ ਆਪਣੇ ਨਾਲ।
ਅੱਛਾ, ਦਾਦੂ ਕੋਲ ਜਾਣਾ? ਇਹ ਦਾਦੂ ਕੋਲ ਜਾਣਾ?
ਦਾਦੂ ਦੇ ਚੀਜ਼ਾਂ ਚੱਕ ਚੱਕ ਕੇ ਪਾਈ ਜਾਂਦੀ ਹੈ।
ਪਾਪਾ ਜੀ ਕੋਲ ਜਾਣਾ?
ਹਾਂ। ਜੇ ਚਾਹ ਪੀਂਦਾ ਤਾਂ ਚਾਹ ਪਾ ਲੈਣੀ ਹੈ ਵਿੱਚੋਂ।
ਹੂੰ।
ਛੱਡਦੀ ਕੁਝ ਵੀ ਨਹੀਂ।
ਪਾਪਾ ਜੀ ਨਾਲ ਤਾਂ ਬਹੁਤ ਜ਼ਿਆਦਾ ਆੜੀ ਹੈ ਜੀ।
ਬਹੁਤ।
ਚਾਹ ਉਹਨਾਂ ਨਾਲ ਹੀ ਪੀਣੀ। ਇੰਨਾ ਉਹ ਨਹੀਂ ਕਹਿੰਦੇ ਆ ਕੇ ਵੀ ਛੇਤੀ ਛੇਤੀ ਮੈਨੂੰ ਚਾਹ ਦੇ ਦਿਓ।
ਹਾਂ।
ਆ, ਚਾਹ, ਚਾਹ, ਚਾਹ। ਖੜ ਬਣਨ ਵੀ ਨਹੀਂ ਦਿੰਦੀ।
ਬਹੁਤ ਕਰਦੀ ਹੈ।
ਹਾਂ। ਨਿਆਣੇ ਨਾ ਕਰਦੇ ਹੁੰਦੇ ਦਾਦਾ ਦਾਦੀ ਦਾ ਜ਼ਿਆਦਾ।
ਘਰ ਜ਼ਿਆਦਾ ਹੀ ਹੁੰਦਾ।
ਹਾਂ।
ਰੀਤਾ।
ਮੂਲ ਨਾਲੋਂ ਵਿਆਜ ਭਾਰੀ ਹੁੰਦਾ।
ਹਾਂ, ਸਹੀ ਗੱਲ ਏ ਵੀ।
ਹੈਂ?
ਪਿਆਰਾ ਹੁੰਦਾ।
ਜ਼ਿਆਦਾ ਪਿਆਰਾ।
ਪਿਆਰਾ ਹੁੰਦਾ।
ਭਾਰੀ ਤਾਂ ਵਿਚਾਰੀ ਹੈ ਉਹ ਨਹੀਂ ਇਹ।
ਲੈ।
ਇੰਨਾ ਇਹਨਾਂ ਦਾ ਨਹੀਂ ਕਰਦੀ, ਇੱਕ ਵੀਰ ਜੀ ਦਾ ਜ਼ਿਆਦਾ ਕਰਦੀ ਆ, ਇੱਕ ਪਾਪਾ ਜੀ ਦਾ ਕਰਦਾ।
ਮੇਰੇ ਤਾਂ
ਜਸਮੀਨ ਦਾ ਹੀ ਬਹੁਤ ਕਰਦੀ ਹੈ।
ਜਸਮੀਨ ਦੀਦੀ ਜਾਨ।
ਹਾਂ, ਜਸਮੀਨ ਆਈ ਨਹੀਂ ਆ, ਟੱਪੀ ਨਹੀਂ ਇਹ।
ਉਹੀ ਕੰਮ ਹੈ ਇਹਦਾ।
ਆ ਲੈ ਤੇਰਾ ਬਰਸ਼ ਪਏ, ਆ ਲੈ ਫੜ, ਆ ਬਰਸ਼ ਕਰ ਲਓ, ਚਲੋ। ਆ ਨਾਣੇ, ਨਾਣੇ, ਛੋਟੇ ਛੋਟੇ ਨਾਣੇ ਕਿੱਥੇ ਆ ਗਏ? ਚੱਕੋ ਕਦੀ ਆਪਣੇ ਬਰਸ਼, ਮੈਂ ਨਹੀਂ ਕਰ ਰਹੇ ਹੈਗੇ। ਮੈਂ ਨਹੀਂ ਕਰ ਰਿਹਾ ਕਦੀ, ਚੱਕੋ ਆਪਣੇ ਬਰਸ਼।
ਖੋਲ ਲੈ।
ਖੋਲ ਦੋ ਭਾਈ, ਖੋਲੋ ਇਹਨੂੰ।
ਹੋਰ ਸੁਣਾਓ?
ਬਸ।
ਠੀਕ ਠਾਕ। ਸੁਰਿੰਦਰ, ਤੇਰੀ ਮੰਮੀ ਠੀਕ ਆ ਸੱਚੋ?
ਹਾਂ, ਫਰਕ ਹੈ ਦੀਦੀ ਹੁਣ ਤਾਂ।
ਅੱਛਾ, ਅੱਛਾ।
ਜੇ 4 ਦਿਨ ਰਹਿਣਾ, ਜਾ ਆਊਗੀ।
ਮੈਂ ਵੀ ਤਾਂ ਉਹੀ ਕਹਿੰਦੀ, ਮੈਂ ਰਹਿ ਜਾਂਦੀ ਹਾਂ, 4 ਦਿਨ ਜਾ ਆਊਗੀ। ਜਾਣਾ? ਰਹਿ ਕੇ ਆਉਣਾ ਹੈ?
ਨਾ ਫੜਾ ਦੇ, ਲੈ ਦੇ ਦੇ, ਦੇ ਦੇ।
ਉਹਦਾ ਕੱਟ ਵੀ ਆ।
ਹਾਂ, ਹੁਣ ਨਹੀਂ ਜਾਉਣਾ, ਛੁੱਟੀ ਕੈਂਸਲ।
ਜਾ।
ਛੁੱਟੀ ਕੈਂਸਲ।
ਮੈਂ ਰਹਿ ਸਕਦੀ ਹਾਂ।
ਉਹ ਛੁੱਟੀ ਕੈਂਸਲ ਆ।
ਮੈਂ ਰਹਿ ਸਕਦੀ ਹਾਂ।
ਨੋ ਵੇ। ਤੇ ਚੱਲ ਦੇਖਦੇ ਆ ਕਿਆ ਬਣਦਾ ਅਗਲਾ ਪ੍ਰੋਗਰਾਮ, ਦੇਖਦੇ ਆ।
ਭਾਜੀ ਨੇ ਨਾ ਕਰਤੀ, ਕਹਿੰਦਾ ਨੋ ਵੇ।
ਆ ਡੈਡੀ, ਡੈਡੀ ਤੂੰ ਕਹਿ ਕਹਿ ਸੌ ਜਵਾਬ ਜਵਾਈ ਨੂੰ ਕਹਿ ਆਪਣੇ ਨੂੰ
ਉਹ ਭੋਗ ਤੱਕ ਤਾਂ ਰਹੇਗੀ ਹੋਈ ਹੁੰਦਾ। ਭੋਗ ਤੱਕ ਤਾਂ ਰਹਿਣੀ ਹੈ।
ਸ਼ਾਬਾਸ਼ ਸ਼ਾਬਾਸ਼,
ਕਹਿ ਦੇ, ਕਹਿ ਦੇ ਹੁਣ।
ਉਹ ਰਹਿ ਜੂ।
ਕਹਾ ਧੱਕੇ ਨਾਲ ਕਹਾ। ਇਹ ਕਹਿੰਦੀ ਲੈ ਡੈਡੀ ਨੂੰ ਲੱਗੀ ਵੀ ਕਹਿਣ, ਕਹਿੰਦੀ ਵੀਡੀਓ 'ਚ ਕਹਿ ਲੈ ਡੈਡੀ ਤੂੰ ਕਹਿ। ਕਹਾ ਡੈਡੀ ਕਹਿ ਦੇ ਯਾਰ, ਕਹਿ ਤੂੰ।
ਆ
ਆ ਕੰਮ ਵੀ ਦੇਖਣੇ ਆ, ਜਿਹੜਾ ਕੰਮ ਆ ਘਰ ਚੱਲਦੇ ਉਹ ਵੀ ਦੇਖਣਾ, ਸਭ ਕੁਝ ਦੇਖਣਾ ਪੈਂਦਾ। ਕਬੀਲਦਾਰੀ ਕਿਹਨੂੰ ਕਹਿੰਦੇ ਆ?
ਡੈਡੀ ਕਹਿੰਦਾ ਤੁਸੀਂ ਨਹੀਂ ਰਹਿਣਾ, ਤੁਸੀਂ ਜਾਓ।
ਹਾਂ ਕਬੀਲਦਾਰ ਮੈਂ ਥੋੜੋ ਲੱਤ
ਮੈਂ ਰਹਿਣਾ।
ਤੈਨੂੰ ਤਾਂ
ਉਹ ਮੈਨੂੰ ਤਾਂ ਮੈਂ ਇਹਨੂੰ ਛੱਡੂਗਾ ਤਾਂ ਰਹੂਗੀ। ਕੰਮ ਵੀ ਦੇਖਣੇ ਗਾਹਾਂ ਜਿਹੜੇ ਕੰਮ ਚੱਲਦੇ ਆ।
ਹਾਂ
ਹੁਣ ਤਾਂ ਇਹਦਾ ਸਕੰਜਾ ਬੁਣ ਹੋ ਰਿਹਾ, ਜਿਹੜਾ ਗਲ 'ਚ ਰੱਸਾ ਪੈਣਾ ਉਹ ਤਾਂ ਗਾਹਾਂ ਦਾ ਗਾਹਾਂ ਗਾਹਾਂ ਪ੍ਰੋਜੈਕਟ ਚੱਲਣਾ, ਫਿਰ ਪਤਾ ਲੱਗਣਾ ਵੀ ਕਿਆ ਕੁਛ ਹੋਣਾ।
ਬਈ 2 ਦਿਨ ਵਿੱਚ ਆ, 24
ਹਾਂ ਹੂੰ
ਪਾ ਦੇ।
ਤਰੀਕ ਨੂੰ ਆ ਕੇ ਲੈ ਜਿਓ।
ਹੂੰ ਹੂੰ
ਅੱਜ ਹੋ ਗਈ 21।
ਕੋਈ ਨਹੀਂ, ਤੁਸੀਂ ਜਿਹੜਾ ਹੁਣ ਨਾ ਪ੍ਰਸਾਦਾ ਪਾਣੀ ਕਰੋ ਤਿਆਰ, ਮੈਨੂੰ ਲੱਗੀ ਵੀ ਭੁੱਖ।
ਬਣਾ ਰਹੀ ਹਾਂ ਤੁਹਾਡੇ ਖਾਤਰ ਆਲੂ ਵਾਲੇ ਪਰੌਂਠੇ।
ਚਲੋ ਹੁਣ ਆਲੂ ਵਾਲੇ ਪਰੌਂਠੇ ਬਣਾਉਂਦੇ ਹੋਏ ਮਿਲੂੰਗੇ ਜੀ ਤੁਹਾਨੂੰ।
ਔਰ ਤੈਨੂੰ
ਹਾਂ ਨਾ ਇਹ ਤਾਂ ਹੁਣ ਬਣਾਉਣੇ ਪੈਣੇ ਆ, ਹੁਣ ਤਾਂ ਵੀਡੀਓ ਤੇ ਕਹਿ ਤਾ ਆਲੂ ਬੋਲੇ ਧਰ, ਮੈਨੂੰ ਪਤਾ ਜਿਹੜੀ ਗੇਮ ਪਾਉਣ ਨੂੰ ਫਿਰਦੇ ਤੁਸੀਂ।
ਜੇ ਮੈਂ ਨਾ ਬਣਾਏ।
ਹੁਣ ਆਲੂ ਵਾਲੇ ਪਰੌਂਠੇ ਬਣਾਉਣੇ ਪੈਣੇ, ਮੈਂ ਵੀਡੀਓ 'ਚ ਦਿਖਾਊਂਗਾ ਜੀ ਤੁਹਾਨੂੰ ਆਲੂ ਵਾਲੇ ਪਰੌਂਠੇ ਬਣਦੇ। ਫਸ ਗਈ ਕਰਾਰੀ।
ਨਾ ਖਾ ਖਾ ਕੇ ਫੈਟ ਵਧਾਉਣੀ ਆ।
ਹਾਂ
ਕੋਈ ਲੱਗ ਗਈ ਆਪਣੀ ਆਪਣੀ ਭਰਜਾਈ ਦੀ ਸਾਈਡ ਲੱਗ ਗਈ ਲੈਣ।
ਨਾ, ਮੈਂ ਆਪਣੀ ਭਰਜਾਈ ਦੀ ਸਾਈਡ ਦਊਂਗੀ ਆ ਵਿਚਾਰੀ ਦੀ।
ਇੱਧਰ ਆਪ ਇਹਨਾਂ ਨਾਲ ਖੇਲ ਕੇ ਮਸਤ ਹੋਈ ਵੀ ਆ। ਹਾਂ ਕਿਹਦਾ ਇਹ,
ਰੀਤ ਦਾ,
ਕਿਹਦੇ ਪੁੱਤ ਹੈ?
ਕਾਕੇ ਦਾ।
ਚਲੋ ਜੀ ਹੁਣ ਆਲੂ ਵਾਲੇ ਪਰੌਂਠਿਆਂ ਨਾਲੇ ਮਿਲੂਗੇ ਤੁਹਾਨੂੰ।
ਆਹ ਆਲੂ ਵਾਲੇ ਪਰੌਂਠੇ, ਮੂੰਹ 'ਚ ਪਾਣੀ ਆ ਗਿਆ ਹੁਣ।
ਚਲੋ ਜੀ ਬਣਾਓ।
ਬਣਾ ਲੈਣੇ ਤੁਸੀਂ ਜਿਹੜੇ ਖਾਣੇ ਆ ਤੁਸੀਂ।
ਤੇ ਡੈਡੀ ਵੀ ਮੂੰਹ ਲੱਗ ਗਿਆ ਸਵਾਰ ਆਪਣਾ।
ਨਾ ਮੈਂ ਤਾਂ ਰੋਟੀ ਤਾਂ ਖਾਣੀ ਓ ਹੈ।
ਹਾਂ
ਪਰੌਂਠੇ ਤਾਂ ਪਹਿਲੇ ਨਹੀਂ ਹਾਜ਼ਮ ਆਉਂਦੇ ਆ ਸਾਡੇ ਤਾਂ।
ਬੈਠੇ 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 ਬੰਦੇ ਨੂੰ।
ਚਲੋ ਜੀ, ਬਣਾਉਣੇ ਪਰੌਂਠੇ।
ਹਾਂ ਚਲੋ ਜੀ ਹੁਣ ਪਰੌਂਠੇ ਖਾਂਦੇ ਹੀ ਮਿਲੂਗੇ ਜੀ।
ਠੀਕ ਹੈ।
ਹਾਂ
ਕੱਲ ਮੈਂ ਵੀ ਖਾਧਾ ਹੈ।
ਲਓ ਜੀ ਪਰੌਂਠੇ ਬਣ ਕੇ ਤਿਆਰ ਆ।
ਹੂੰ
ਇਹੋ ਜਿਹੀ ਸੇਵਾ,
ਰਾਤ ਵੀ ਖਾਧਾ ਮਿੱਠਾ ਦਹੀਂ
ਇਹੋ ਜਿਹੀ ਸੇਵਾ ਡੈਡੀ ਹੋਣੀ ਚਾਹੀਦੀ ਹੈ ਨਾ, ਇਹੋ ਜਿਹੀ ਸੇਵਾ ਤਾਂ ਹੋਣੀ ਚਾਹੀਦੀ।
ਹੈ। ਉਹ ਇੱਕਣੇ ਹੁੰਦੀ ਹੈ ਪ੍ਰਮਾਤਮਾ ਦੀ ਕਿਰਪਾ।
ਹਾਏ ਹਾਏ
ਜਵਾਈਆਂ ਦੀ ਸੇਵਾ ਵੀ ਕਰਮ ਵਾਲਿਆਂ ਨੂੰ ਮਿਲਦੀ ਆ, ਨਾਲ ਤੁਹਾਡੇ ਵਰਗੇ ਜਵਾਈ।
ਹਾਂ
ਹਾਂ
ਮੇਰੇ ਵਰਗਾ ਨਾਗ।
ਨਾ ਨਾ, ਤੁਹਾਡਾ ਤਾਂ ਜਵਾਈ, ਤੁਸੀਂ ਤਾਂ ਬਹੁਤ ਸਾਊ ਆ, ਤਾਂ ਹੀ ਤਾਂ ਮੈਨੂੰ ਹੁਣ 4 ਦਿਨ ਛੱਡਣ ਲਈ ਮੰਨ ਵੀ ਗਏ।
ਹਾਂ
ਹਾਂ
ਮੈਂ ਕਿਹਾ ਮਾੜਾ ਜਿਹਾ ਘੀ ਲਾ ਦੀ ਹੋਰ।
ਓਕੇ।
ਆ ਇੱਧਰ ਕਿਆ ਕਰਦੀ ਆ, ਖਾਂਦੀ ਹੈ ਨਹੀਂ, ਸਾਰਾ ਥਾਲ ਹੀ ਚ ਕਰ ਲਿਆ ਢੇਰੀ ਇਹਨੇ।
ਕੋਈ ਗੱਲ ਨਹੀਂ, ਨਿਆਣਿਆਂ ਦਾ ਕੰਮ ਇਹੀ ਹੁੰਦਾ ਜੀ,
ਇਹਨੂੰ ਨਾ ਇਹ ਥੋੜਾ ਜਿਹਾ ਦਹੀਂ ਖੱਟਾ ਜ਼ਿਆਦਾ ਲੱਗਦਾ ਮੈਨੂੰ।
ਤਾਂ ਹੀ ਉਹ ਕਰਦੀ ਐ ਮੈਂ।
ਨੂਣ ਨੂਣ ਨਾ,
ਖੱਟਾ ਨਹੀਂ ਇੰਨਾ ਖੱਟਾ ਤਾਂ ਹੈ ਨਹੀਂ ਨਹੀਂ।
ਅੱਛਾ ਨੂਣ ਮੰਗਦੀ ਆ ਹੁਣ ਇਹ। ਇੱਥੇ ਨਹੀਂ ਮੂੰਹ ਚ ਪਾ ਦਿੰਦੀ ਲੈ ਨਾ ਆਏ ਨਹੀਂ।
ਹਾਂ ਲੈ, ਬਸ ਲੈ ਬਸ ਬਸ। ਚਲੋ ਠੀਕ ਹੈ ਜੀ, ਮੈਂ ਹੁਣ ਛਕ ਲਵਾਂ ਪ੍ਰਸ਼ਾਦਾ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਤਾਂ ਹੀ ਤਾਂ ਫਿਰ।
ਬਾਏ।
ਹਾਂ ਹਾਂ।
ਲੈ ਦੁਬਾਰਾ ਕਰ ਦੋ ਬਾਏ, ਬਾਏ ਕਰ ਦੋ।
ਇਹਦਾ ਆਪਣਾ ਦੌ ਮਾਰਨ ਨੂੰ ਫਿਰਦੀ ਇੱਧਰ।
ਹਾਂ।
ਇਹਨੇ ਬਾਹਰ ਕਿਆ ਕਰਨੀ ਹੈ ਲੈ।
ਇਹਨੂੰ ਮੱਖਣੀ ਪਸੰਦ ਆ ਜੀ ਤੁਹਾਡੇ ਵਾਂਗਣ।
ਚਲੋ ਠੀਕ ਹੈ ਜੀ, ਓਕੇ, ਬਾਏ ਬਾਏ, ਮਿਲਦੇ ਹਾਂ ਕਿਸੇ ਅਗਲੀ ਵੀਡੀਓ।
ਬਾਏ।
ਬਾਏ।
ਲੈ।